ਅੱਗੇ ਵਧਦੇ ਹਾਂ ਤੇ ਉਧਰ ਪਟਿਆਲਾ ਪੁਲਿਸ ਵੱਲੋਂ ਲੁਟੇਰਾ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਸੋ ਦੱਸ ਦਈਏ ਕਿ ਹਥਿਆਰ ਦਿਖਾ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਇਹ ਲੁਟੇਰਾ ਗਰੋਹ ਅੰਜਾਮ ਦਿੰਦਾ ਸੀ। ਸੋ ਜਾਣਕਾਰੀ ਦੇ ਮੁਤਾਬਕ ਜੋਮੈਟੋ ਡਿਲੀਵਰੀ ਬੁਆਏ ਨੂੰ ਘੇਰ ਕੇ ਇਹਨਾਂ ਦੇ ਉੱਤੇ ਜਾਨਲੇਵਾ ਹਮਲਾ ਜਿਹੜਾ ਇਸ ਗਰੋਹ ਦੇ ਮੈਂਬਰਾਂ ਵੱਲੋਂ ਕੀਤਾ ਗਿਆ ਸੀ। ਸੋ ਪਟਿਆਲਾ ਪੁਲਿਸ ਵੱਲੋਂ ਸਮਾਜ ਵਿਰੋਧੀ ਤੇ ਭੈੜੇ ਅਨਸਰਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਤਿੰਨ ਮੈਂਬਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੋ ਵੈਭਵ ਚੌਧਰੀ ਆਈਪੀਐਸ, ਸਹਾਇਕ ਕਪਤਾਨ ਪੁਲਿਸ ਸਿਟੀ 1 ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੋਮੈਟੋ ਡਿਲੀਵਰੀ ਦਾ ਕੰਮ ਕਰਦਾ ਸੀ, ਜੋ ਕਿ ਰਾਤ ਸਮੇਂ ਡਿਲੀਵਰੀ ਕਰਕੇ ਜਦੋਂ ਇਹ ਨੌਜਵਾਨ ਵਾਪਸ ਆ ਰਿਹਾ ਸੀ, ਜਿਸ ਦੇ ਉੱਤੇ ਦੋਸ਼ੀਆਂ ਨੇ ਇੱਕਦਮ ਘੇਰ ਕੇ ਲੁੱਟ ਖੋਹ ਕਰਨ ਦੀ ਨੀਅਤ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਹੈ, ਜਿਸ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਖਤਰਨਾਕ ਹਥਿਆਰ ਚਾਕੂ ਦੇ ਨਾਲ ਸੱਟਾਂ ਵੀ ਮਾਰੀਆਂ ਗਈਆਂ। ਸੋ ਉਸ ਦੇ ਉੱਤੇ ਤੁਰੰਤ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀਆਂ ਨੂੰ ਛਾਪੇਮਾਰੀ ਕਰਦਿਆਂ ਹੁਣ ਕਾਬੂ ਕਰ ਲਿਆ, ਜਿਨ੍ਹਾਂ ਦੇ ਕੋਲੋਂ ਖੋਹ ਦੇ ਦੌਰਾਨ ਵਰਤਿਆ ਹਥਿਆਰ, ਚਾਕੂ ਅਤੇ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਸੋ ਉਹਨਾਂ ਨੇ ਦੱਸਿਆ ਕਿ ਉਕਤ ਦੋਸ਼ੀਆਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਹੋਰ ਵੀ ਰਿਕਵਰੀ ਕੀਤੀ ਜਾ ਸਕਦੀ ਹੈ ਤੇ ਨਾਲ ਹੀ ਰਿਮਾਂਡ ਦੇ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।
ਮਾਨਯੋਗ ਐਸਐਸਪੀ ਸਾਹਿਬ ਦੀ ਨਿਰਦੇਸ਼ ਅਨੁਸਾਰ ਪਟਿਆਲਾ ਪੁਲਿਸ ਜੋ ਹੈ ਸਮਾਜ ਵਿਰੋਧੀ ਤੱਤਾਂ ਅਗੇਂਸਟ ਜੋ ਹੈ ਕਾਰਵਾਈ ਕਰਦੀ ਰਹਿੰਦੀ ਹੈ। ਇਸੀ ਕੜੀ ਮੇ 17 ਤੇ 18 ਦੀ ਦਰਮਿਆਨੀ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਜੋਮੈਟੋ ਡਿਲੀਵਰੀ ਬॉय ਹੈ, ਜਿਹਦਾ ਨਾਮ ਪ੍ਰੀਤਇੰਦਰ ਸਿੰਘ ਹੈ, ਉਹਦੇ ਉੱਪਰ ਉਹਨੂੰ ਘੇਰ ਕੇ ਤੇ ਲੁੱਟ ਖੋਹ ਕਰਨ ਦੀ ਜੋ ਹੈ ਇੰਟੈਂਸ਼ਨ ਨਾਲ ਉਹਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਹੈ। ਤੇ ਪਟਿਆਲਾ ਪੁਲਿਸ ਨੇ, ਸਿਟੀ 1 ਪੁਲਿਸ ਨੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਜੋ ਹੈ ਦੋਸ਼ੀਆਂ ਨੂੰ, ਜਿਹੜਾ ਨਾਮ ਹੈ ਜਸ਼ਨਪ੍ਰੀਤ ਸਿੰਘ ਪੁੱਤਰ ਪਰਮਜੀਤ ਤੇ ਵਿਕਰਮ ਸਿੰਘ ਪੁੱਤਰ ਪ੍ਰੇਮ ਸਿੰਘ, ਦੋਨੋਂ ਹੀ ਜੋ ਹੈ ਬਾਸ਼ਿੰਦੇ ਹੈ ਵੱਡੀ ਰੋਣੀ ਦੇ, ਇਹਨੂੰ ਨਾਲ ਦੇ ਨਾਲ ਹੀ ਅਰੈਸਟ ਕੀਤਾ ਤੇ ਇਹਦੇ ਖਿਲਾਫ ਐਫਆਈਆਰ ਦਰਜ ਕੀਤੀ। ਇਹਦੇ ਉੱਪਰ ਜੋ ਇਹਨਾਂ ਨੇ ਜੋ ਮੋਟਰਸਾਈਕਲ ਵਰਤੀ ਹੈ, ਉਹਦਾ ਨੰਬਰ ਹੈਗਾ PB 11 DG 9626। ਇਹਨਾਂ ਨੇ ਜੋ ਇਹ ਮੋਟਰਸਾਈਕਲ ਯੂਜ਼ ਕੀਤੀ ਹੈ, ਇਹਨਾਂ ਨੂੰ ਵੀ ਰਿਕਵਰ ਕਰ ਲਿੱਤਾ ਗਿਆ ਹੈ। ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਜੋ ਹੈ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ। ਅਸੀਂ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਤੇ ਹੋਰ ਵੀ ਖੁਲਾਸੇ ਇਸ ਵਿੱਚ ਹੋ ਸਕਦੇ ਹਨ।
ਬੈਕਗ੍ਰਾਉਂਡ ਇਹਨਾਂ ਦਾ ਕਿਵੇਂ
ਸਰ, ਪਹਿਲਾਂ ਜਾਣਦੇ ਸੀ ਜੀ ਇਹਨੂੰ ਮੁੰਡੇ ਨੂੰ ਜਾਂ ਪਹਿਲੀ ਵਾਰੀ ਮਿਲੇ ਸੀਗੇ?
ਨਹੀਂ, ਇਹ ਤਾਂ ਰੈਂਡਮ ਹੀ ਜੋ ਬੰਦੇ ਲੁੱਟ ਖੋਹ ਕੀ ਜੋ ਇੰਟੈਂਸ਼ਨ ਸੀਗੀ, ਉੱਥੇ ਖੜੇ ਹੋ ਕੇ ਇੰਤਜ਼ਾਰ ਕਰ ਰਹੇ ਸੀ ਕੋਈ ਸ਼ਿਕਾਰ ਆਏ ਤੇ ਕਰ ਸਕੇ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਕੀ ਹੈਗੀ ਇਹਨਾਂ ਦੀ? ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਵਗੈਰਾ ਦੇ ਵਿੱਚ?
ਬੈਕਗ੍ਰਾਉਂਡ ਅਸੀਂ ਚੈੱਕ ਕਰ ਰਹੇ ਹਾਂ ਤੇ ਜੈਸੇ ਹੀ ਕੁਝ ਇਨਫੋਰਮੇਸ਼ਨ ਮਿਲਦੀ ਹੈ ਤੁਹਾਡੇ।